ਆਰੇ ਪਿਸਰਾ ਪਿਆਰੀਆਂ ਔਰ ਅੱਜ ਸਭੇ ਤਾਰਾ ਜੋੜਾ ਦਾ ਵੀ ਪ੍ਰਾਲਾ ਕੀਤਾ ਇਹਨੂੰ ਹੈਗਾ ਮੈਂ ਥਿਲੇਗੇ ਚੀਜ਼ਾਂ ਨੇ ਆਂਦੀ ਆ ਪਾਜੀ ਪਿਛੇ ਗਾ ਉਹ ਚੰਨ ਲਿਆ ਹਾਂ ਹਾਂਜੀ ਸਿਰਾ ਸਾਹਿਬ ਦਾ ਮੇਲਾ ਮਨਾਇਆ ਜਾ ਰਿਹਾ ਸਾਰੇ ਸਰੋਤਿਆਂ ਨੂੰ ਔਰ ਸਾਰੇ ਸੁਣਨ ਵਾਲਿਆਂ ਨੂੰ ਸਾਰੇ ਦੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਾਈਕ ਤੇ ਹੋਂਗਾ ਜੇ ਭਾਈ ਪਿਛੇ ਰਾ ਪਿਛਲੇ 8 ਸਾਲ ਤੋਂ ਜਦੋਂ ਤੋਂ ਡਾਕਟਰ ਮੈਲਸ ਸਿੰਘ ਹੋਰਾਂ ਨੇ ਖਾਲਸਾ ਕਾਲਜ ਬਤੌਰ ਪ੍ਰਿੰਸੀਪਲ ਜੁਆਇਨ ਕੀਤਾ ਹੈ ਉਦੋਂ ਤੋਂ ਅਸੀਂ ਹਰ ਸਾਲ ਵਿਸਾਖੀ ਮੇਲਾ ਇੱਕ ਦਿਨ ਦਾ ਇੱਥੇ ਮਨਾਉਨੇ ਆ ਔਰ ਵਿਸਾਖੀ ਜਿਹੜੀ ਹੈ ਉਹ ਖਾਲਸਾ ਪੰਥ ਦੀ ਜਿਹੜਾ 16 ਸਲਵੰਨ ਨੂੰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਸਾਜਿਆ ਸੀ ਜਦ ਕੇ ਸਿੱਖ ਧਰਮ ਦੇ ਬਾਨੀ ਗੁਰੂ ਅੰਗਦ ਦੇਵ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਵਜ ਨਵਾਜਿਆ ਸਾਜਿਆ ਉਸ ਮੇਲੇ ਨੂੰ ਅਸੀਂ ਇੱਥੇ ਮਨਾਉਨੇ ਆ ਔਰ ਅੱਜ ਪੂਰਾ ਇਹ ਜਿਹੜਾ ক্রিকেট ਗਰਾਊਂਡ ਹੈ ਇਹ ਭਰਿਆ ਹੋਇਆ ਸਾਡੇ ਵਿਰਸੇ ਦੇ ਨਾਲ ਸਾਡੀਆਂ ਪੁਰਾਣੀਆਂ ਟ੍ਰੈਡੀਸ਼ਨਸ ਪੰਜਾਬ ਦਾ ਕਲਚਰ ਪੁਰਾਣਾ ਖਾਨ ਪੀਣ ਪੁਰਾਣਾ ਖੇਤੀ ਦੇ ਔਜ਼ਾਰ ਮੂਸਲ ਜਿਹੜੇ ਤੂੜੀ ਨੂੰ ਸੰਭਣ ਵਾਸਤੇ ਬਣਦੇ ਸੀ ਖੀਰੇ ਜਿਹੜੇ ਪਾਠੀਆਂ ਨੂੰ ਬਰਉਣ ਵਾਲੇ ਬਣਦੇ ਸੀ ਗਲੀਚੇ ਦਰੀਆਂ ਖੇਸ ਸਾਰੀ ਤਰ੍ਹਾਂ ਦੇ ਜਿਹੜੇ ਨੇ ਪੁਰਾਣਾ ਸਾਡਾ ਕਲਚਰ ਉਹਦਾ ਇੱਥੇ ਪ੍ਰਦਰਸ਼ਨ ਕੀਤਾ ਗਿਆ ਹੈ ਔਰ ਬਹੁਤ ਉੱਚੀ ਗੱਲ ਇੱਕ ਜਿਹੜਾ ਘੋੜੀਆਂ ਦਾ ਨਾਚ ਤੁਸੀਂ ਹੁਣੇ ਦੇਖ ਕੇ ਅਟੇ ਹੋ ਘੋੜੀਆਂ ਜਿਹੜੀਆਂ ਸਾਡੇ ਵਿਰਸੇ ਦੀ ਸੰਭਾਲ ਸਰ ਹਰ ਜ਼ਿਮੀਂਦਾਰ ਕੋਲ ਘੋੜੀ ਹੁੰਦੀ ਸੀ ਊਠ ਜਿਹਨਾਂ ਨੇ ਊਠ ਦਾ ਵੀ ਡਾਂਸ ਦਿਖਾਇਆ ਗਿਆ ਹੈ ਔਰ ਮਾਰਸ਼ਲ ਰੇਜ਼ ਗੱਤਕਾ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ ਉਹ ਗੱਤਕਾ ਦਾ ਇੱਥੇ ਬਹੁਤ ਵੱਡਾ ਪ੍ਰਦਰਸ਼ਨ ਸਾਡੇ ਸਟੂਡੈਂਟਸ ਨੇ ਕੀਤਾ ਹੈ ਸਾਡੇ ਬੱਚਿਆਂ ਦੇ ਸਾਰੇ ਬਹੁਤ ਹੀ ਵਧੀਆ ਇੱਕ ਆਪਣੇ ਕਲਚਰ ਨਾਲ जोडਨ ਦਾ ਵਿਰਸਾ ਨਾਲ जोडਨ ਦਾ ਇਹ ਵਿਸਾਖੀ ਮੇਲਾ ਆ ਔਰ ਬੱਚਿਆਂ ਨੂੰ ਆਪਣੇ ਕਲਚਰ ਨਾਲ जोडਨ ਦਾ ਮੌਕਾ ਮਿਲਦਾ ਹੈ ਮੈਂ ਪ੍ਰਿੰਸੀਪਲ ਸਾਹਿਬ ਨੂੰ ਔਰ ਸਾਰੇ ਸਟਾਫ ਨੂੰ ਪਰਸ਼ਨਾ ਜੋੜਨ ਦੀ ਵਧਾਈ ਦੇਖੋ ਜਿਹੜੇ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਨਹੀਂ ਰੱਖਦੀਆਂ ਆਪਣੇ ਵੱਡਿਆਂ ਦੀਆਂ ਯਾਦਾਂ ਨੂੰ ਯਾਦ ਨਹੀਂ ਰੱਖਦੀਆਂ ਕੌਮਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ ਸੋ ਸਾਨੂੰ ਅੱਜ ਬੜੀ ਲੋੜ ਹੈ ਕਿ ਪੰਜਾਬ ਦੇ ਵਿਰਸੇ ਨੂੰ ਸੰਭਾਲ ਕੇ ਰੱਖਣ ਦੀ ਕੋਈ ਆਉਣ ਵਾਲੀ ਪੀੜ੍ਹੀ ਹੈ ਔਰ ਜਿਹੜੀ ਪ੍ਰੈਜ਼ੈਂਟ ਪੀੜ੍ਹੀ ਹੈ ਇਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਵੱਡੇ ਵੱਡੇ ਨੇ ਕਿਵੇਂ ਰਹਿੰਦੇ ਸੀਗੇ ਤੇ ਕਿਵੇਂ ਖਾਂਦੇ ਪੀਂਦੇ ਸੀ ਔਰ ਸਾਡਾ ਵਿਰਸਾ ਅਸਲੀ ਕੀ ਸੀ ਅੱਜ ਵੈਸਟਰਨ ਕਲਚਰ ਨੇ ਬੱਚਿਆਂ ਨੂੰ ਜਿਹੜਾ ਉਹ ਪੀਜ਼ਾ ਔਰ ਦੂਜੇ ਵਿੱਚ ਉਲਝਾ ਦਿੰਦਾ ਹੈ ਲੇਕਿਨ ਜੋ ਸਾਡਾ ਪੁਰਾਣਾ ਖਾਣ ਪੀਣ ਹੈ ਉਹਦਾ ਕੋਈ ਮੁਕਾਬਲਾ ਨਹੀਂ ਜੀ ਬਗੜਾ ਰਿਹਾ ਕਿਸ ਤਰ੍ਹਾਂ ਪਿਆਰੀਆਂ ਔਰ ਅੱਜ ਸਵੇਤਾਰਾ ਜੋੜਾ ਦਾ ਵੀ ਪੁਰਾਣਾ ਕੀਤਾ ਲਿਆ ਹੈਗਾ ਮੈਂ ਥਿਲੀਂਗੇ ਚੀਜ਼ਾਂ ਦੇ ਆਂਦੀ ਆ ਪਾਜੀ ਪਿਛੇ ਗਾ ਉਹ ਚੰਨ ਲਿਆ ਹਾਂ ਜੀ ਸਿਰਾ ਸਾਹਿਬ ਦਾ ਮੇਲਾ ਮਨਾਇਆ ਜਾ ਰਿਹਾ ਸਾਰੇ ਸਰੋਤਿਆਂ ਨੂੰ ਔਰ ਸਾਰੇ ਸੁਣਨ ਵਾਲਿਆਂ ਨੂੰ ਸਾਰੇ ਦੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਾਈਕ ਤੇ ਹੋਂਗਾ ਜੇ ਭਾਈ ਪਿਛੇ ਰਾ ਪਿਛਲੇ 8 ਸਾਲ ਤੋਂ ਜੋ ਤੋਂ ਡਾਕਟਰ ਮੈਲਸ ਸਿੰਘ ਹੋਰਾਨੇ ਖਾਲਸਾ ਕਾਲਜ ਮਤੋਰ ਪ੍ਰਿੰਸੀਪਲ ਜੁਆਇਨ ਕੀਤਾ ਹੈ ਉਦੋਂ ਤੋਂ ਅਸੀਂ ਹਰ ਸਾਲ ਵਿਸਾਖੀ ਮੇਲਾ ਇੱਕ ਦਿਨ ਦਾ ਇੱਥੇ ਮਨਾਉਂਦੇ ਆਂ ਔਰ ਵਿਸਾਖੀ ਜਿਹੜੀ ਹੈ ਉਹ ਖਾਲਸਾ ਪੰਥ ਦੀ ਜਿਹੜਾ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਸੱਚਾ ਸੀ ਜਦ ਕੇ ਸਿੱਖ ਧਰਮ ਦੇ ਬਾਨੀ ਗੁਰੂ ਗੰਗਦੇਵ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਵਜ ਨਵਾਜਿਆ ਸਾਜਿਆ ਉਸ ਮੇਲੇ ਨੂੰ ਅਸੀਂ ਇੱਥੇ ਮਨਾਉਂਦੇ ਆਂ ਔਰ ਅੱਜ ਪੂਰਾ ਇਹ ਜਿਹੜਾ ক্রিকেট ਗਰਾਊਂਡ ਹੈ ਇਹ ਭਰਿਆ ਹੋਇਆ ਸਾਡੇ ਵਿਰਸੇ ਦੇ ਨਾਲ ਸਾਡੀਆਂ ਪੁਰਾਣੀਆਂ ਟ੍ਰੈਡੀਸ਼ਨਸ ਪੰਜਾਬ ਦਾ ਕਲਚਰ ਪੁਰਾਣਾ ਖਾਨ-ਪੀਨ ਪੁਰਾਣਾ ਖੇਤੀ ਦੇ ਔਜ਼ਾਰ ਮੂਸਲ ਜਿਹੜੇ ਤੁੜੀ ਨੂੰ ਸੰਭਣ ਵਾਸਤੇ ਬਣਦੇ ਸੀ ਘੀਰੇ ਜਿਹੜੇ ਪਾਥੀਆਂ ਨੂੰ ਮਰਉਣ ਵਾਲੇ ਬਣਦੇ ਸੀ ਗਲੀਚੇ ਦਰੀਆਂ ਖੇਸ ਸਾਰੀ ਤਰ੍ਹਾਂ ਦੇ ਜਿਹੜੇ ਨੇ ਪੁਰਾਣਾ ਸਾਡਾ ਕਲਚਰ ਉਹਦਾ ਇੱਥੇ ਪ੍ਰਦਰਸ਼ਨ ਕੀਤਾ ਗਿਆ ਹੈ ਔਰ ਬਹੁਤ ਉੱਚੀ ਗੱਲ ਇੱਕ ਜਿਹੜਾ ਘੋੜੀਆਂ ਦਾ ਨਾਚ ਤੁਸੀਂ ਹੁਣੇ ਦੇਖ ਕੇ ਰਹੇ ਹੋ ਘੋੜੀਆਂ ਜਿਹੜੀਆਂ ਸਾਡੇ ਵਿਰਸੇ ਦੀ ਸੰਭਾਲ ਸਰ ਹਰ ਜ਼ਿਮੀਂਦਾਰ ਕੋਲ ਘੋੜੀ ਹੁੰਦੀ ਸੀ ਊਠ ਜਿਹਨਾਂ ਨੇ ਊਠਦੇ ਉਦਾਂ ਵੀ ਡਾਂਸ ਦੇ ਦਿਖਾਇਆ ਗਿਆ ਔਰ ਮਾਰਸ਼ਲ ਰੇਸ ਗੱਤਕਾ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ ਉਹ ਗੱਤਕਾ ਦਾ ਇੱਥੇ ਬਹੁਤ ਵੱਡਾ ਪ੍ਰਦਰਸ਼ਨ ਸਾਡੇ ਸਟੂਡੈਂਟਸ ਨੇ ਕੀਤਾ ਹੈ ਸਾਡੇ ਬੱਚਿਆਂ ਦੇ ਸਾਰੇ ਬਹੁਤ ਹੀ ਵਧੀਆ ਇੱਕ ਆਪਣੇ ਕਲਚਰ ਨਾਲ ਜੋੜਨ ਦਾ ਵਿਰਸੇ ਨਾਲ ਜੋੜਨ ਦਾ ਇਹ ਵਿਸਾਖੀ ਮੇਲਾ ਹੈ ਔਰ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੁੜਨ ਦਾ ਮੌਕਾ ਮਿਲਦਾ ਹੈ ਮੈਂ ਪ੍ਰਿੰਸੀਪਲ ਸਾਹਿਬ ਨੂੰ ਔਰ ਸਾਰੇ ਸਟਾਫ ਨੂੰ ਪਰਸਿਨਾ ਜੋੜਨ ਦੀ ਬਧਿਆ ਦੇਖੋ ਜਿਹੜੇ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਨਹੀਂ ਰੱਖਦੀਆਂ ਆਪਣੇ ਵੱਡਿਆਂ ਦੀਆਂ ਯਾਦਾਂ ਨੂੰ ਯਾਦ ਨਹੀਂ ਲੱਗਦੀ ਉਹ ਕਮਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ ਸੋ ਸਾਨੂੰ ਅੱਜ ਬੜੀ ਲੋੜ ਹੈ ਕਿ ਪੰਜਾਬ ਦੇ ਵਿਰਸੇ ਨੂੰ ਸੰਭਾਲ ਕੇ ਰੱਖਣ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਜਿਹੜੀ ਪ੍ਰੈਜ਼ੈਂਟ ਪੀੜ੍ਹੀ ਹੈ ਇਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਵੱਡੇ ਵੱਡੇ ਨੇ ਕਿਵੇਂ ਰਹਿੰਦੇ ਸੀ ਕਿਵੇਂ ਖਾਂਦੇ ਪੀਂਦੇ ਸੀ ਔਰ ਸਾਡਾ ਵਿਰਸਾ ਅਸਲੀ ਕੀ ਸੀ ਅੱਜ ਵੈਸਟਰਨ ਕਲਚਰ ਨੇ ਬੱਚਿਆਂ ਨੂੰ ਜਿਹੜਾ ਉਹ ਪੀਜ਼ਾ ਔਰ ਦੂਜਿਆਂ ਵਿੱਚ ਉਲਝਾ ਦਿੰਦਾ ਹੈ ਲੇਕਿਨ ਜੋ ਸਾਡਾ ਪੁਰਾਣਾ ਖਾਣ ਪੀਣ ਹੈ ਉਹਦਾ ਕੋਈ ਮੁਕਾਬਲਾ ਨਹੀਂ ¿Qué sí.